ਸੈਂਟਰ ਸਰਕਾਰ ਨੂੰ ਹਰ ਚੀਜ਼ ਜਿਹੜੀ ਆ ਉਹ ਕਹੀ ਜਾਂਦੀ ਕਿਸਾਨ ਮੁੱਦਿਆਂ ਤੋਂ ਹਜੇ ਕੀ ਐਗਰੀਕਲਚਰ ਜਿਹੜਾ ਹੈ ਉਹ ਸਟੇਟ ਦਾ ਮੁੱਦਾ ਹੈ ਸਟੇਟ ਦੀ ਉਹ ਰਿਵਿਊ ਚ ਆਉਂਦਾ ਹੈ ਅੱਜ ਹਰਿਆਣਾ ਨੇ ਮੈਂ ਮੁਬਾਰਕ ਬਾਤ ਦਿਨਾ ਹਰਿਆਣਾ ਦੇ ਮੁੱਖ ਮੰਤਰੀ ਸਾਹਿਬ ਦਾਇਲ ਸਿੰਘ ਸੈਣੀ ਸਾਹਿਬ ਜੀ ਦਾ ਨੇ ਅੱਜ ਜੋ ਕਿਹਾ ਸੀ ਜੋ ਕਿਹਾ ਸੀ ਇਲੈਕਸ਼ਨ ਉਹ ਕਿਸਾਨਾਂ ਲਈ ਅੱਜ ਕਰਕੇ ਦਿਖਾਇਆ ਸ਼ਾਬਾਸ਼ ਇਹ ਸੀਮ ਸਿੰਘ ਸਾਹਿਬ ਨੂੰ ਜਾਂਦੀ ਆ ਵੀ ਅੱਜ ਉਹਨਾਂ ਨੇ ਤਕਰੀਬਨ ਜਿਹੜੀਆਂ ਸੈਂਟਰ ਤੋਂ ਐਮਐਸਪੀ ਉਹ ਤਾਂ ਹੈ ਹੀ ਹੈ ਪਰ ਅੱਜ ਜਿਹਨਾਂ ਨੇ ਹੋਰ 13 ਫਸਲਾਂ ਨੂੰ ਜਿਹੜਾ ਇੱਕ ਉਹ ਐਮਐਸਪੀ ਦੇਤੀ ਜਿਹਾ ਵਾਦਾ ਕੀਤਾ ਸੀ ਤੇ ਅੱਜ 23 ਫਸਲਾਂ ਤੇ ਐਮਐਸਪੀ ਦੇਣ ਵਾਲੇ ਜਿਹੜੇ ਵਾਦਾ ਕੀਤਾ ਸੀ ਆਮ ਆਦਮੀ ਪਾਰਟੀ ਸਰਕਾਰ ਨੇ ਅੱਜ ਪਤਾ ਲੱਗੂਗਾ ਹੁਣ ਆਉਣ ਵਾਲੇ ਦਿਨਾਂ 'ਚ ਕਿਸ ਤਰੀਕੇ ਨਾਲ ਉਹ ਪੰਜਾਬ ਦੇ ਕਿਸਾਨਾਂ ਨੂੰ ਐਮਐਸਪੀ ਦਿੰਦੇ ਅੱਜ ਬੜੀ ਵੱਡੀ ਗੱਲ ਇੱਕ ਆ ਕੇ ਖੜੀ ਹੋ ਗਈ ਆਮ ਆਦਮੀ ਪਾਰਟੀ ਦੇ ਮੂਰੇ ਕੇਜਰੀਬਾਲ ਸਾਹਿਬ ਦੇ ਮੂਰੇ ਭਗਵੰਤ ਮਾਨ ਸਾਹਿਬ ਦੇ ਮੂਰੇ ਬੇ ਹਿਆਣਾ ਸਰਕਾਰ ਨੇ ਐਮਐਸਪੀ ਆਪਣੇ ਕਿਸਾਨਾਂ ਲਈ ਕਰਕੇ ਦਿਖਾ ਦਿੱਤੀ ਨੋਟੀਫਿਕੇਸ਼ਨ ਹੋ ਗਿਆ ਸਰਕਾਰ ਨੇ ਆਪਣੀ ਨੋਟੀਫਿਕੇਸ਼ਨ ਜਾਰੀ ਕਰਤਾ ਤੇ ਮੈਸਾਂ ਦੇ ਉੱਥੇ ਦੇ ਕਿਸਾਨ ਉੱਥੇ ਦੇ ਮਜ਼ਦੂਰ ਅੱਜ ਆਪਣੇ ਮੁੱਖ ਮੰਤਰੀ ਦੇ ਅੱਜ ਬੀਜੇਪੀ ਦੇ ਮੈਂ ਸਾਡੇ ਉਹ ਜਿੰਨਾ ਧਨਵਾਦ ਕਰਦੇ ਹੋਣਗੇ ਉਹ ਘੱਟ ਪਰ ਅੱਜ ਹੁਣ ਇੱਕ ਪਾਸੇ ਸਥਿਤੀ ਹਰਿਆਣਾ ਛੋਟਾ ਭਰਾ ਉਹ ਸਤੋਂ ਕਿਤੇ ਦੀ ਕਿਤੇ ਅੱਗੇ ਨਿਕਲ ਗਿਆ ਅੱਜ ਮੁੱਖ ਮੰਤਰੀ ਸਾਹਿਬ ਅੱਜ ਬੜੀ ਵੱਡੀ ਥੋੜੀ ਘੜੀ ਆ ਗਈ ਥੋੜੀ ਇਮਤਿਹਾਨ ਦੀ ਘੜੀ ਆ ਗਈ ਹੈ ਮੈਂ ਉਹ ਮੁੱਦਿਆਂ ਤੋਂ ਨਹੀਂ ਫੜਦਾ ਵੀ ਸੈਂਟਰ ਨੇ ਦੇਣਾ ਹੈ ਕਰਨਾ ਉਹ ਮੁੱਦੇ ਬਿਲਕੁਲ ਠੀਕ ਨੇ ਜਿਹੜੇ ਨਾਲ ਸਾਹਮਣੇ ਪਰ ਅੱਜ ਜੰਤਿਆਨ ਦੀ ਕੜੀ ਸੀਐਮ ਸਾਹਿਬ ਤੋਂ ਵੀ ਹੁਣ ਤੁਸੀਂ ਤੁਹਾਡਾ ਸਭ ਤੋਂ ਵੱਡਾ ਅੰਧਿਆਨ ਵੀ ਤੁਸੀਂ ਪੰਜਾਬ ਦੇ ਜਿਹੜੇ ਸਭ ਤੋਂ ਵੱਡੀ ਪੰਜਾਬਾ ਪੰਜਾਬੀ ਪੰਜਾਬੀ ਸੂਬਾ ਕਿਸਾਨਾਂ ਦਾ ਕਿਸਾਨਾਂ ਦੀ ਇਹ ਮਾਂ ਧਰਤੀ ਆ ਜਿਹੜੀ ਤੇ ਅੱਜ ਉਹ ਤੁਹਾਡੇ ਮੂਹਰੇ ਆ ਕੇ ਇਹ ਬਹੁਤ بڑا ਸਵਾਲ ਖੜਾ ਹੋ ਗਿਆ ਹੁਣ ਪਤਾ ਲੱਗੂ ਵੀ ਕੌਣ ਬੜੇ ਮੇਖਾਣੀ ਕਿਵੇਂ ਨਿੱਤਰ ਉਧਰ ਤਾਂ ਨਿੱਤਰ ਗਿਆ ਸੈਣੀ ਸਾਹਿਬ ਤੇਹੋਂ ਸਵਾਲ ਤੁਹਾਡੇ ਮੂਰੇ ਖੜਾ ਏ ਕਿ ਉਹਨਾਂ ਵਾਲੇ ਦਿਨਾਂ ਚ 23 ਜਿਹੜੀਆਂ ਫਸਲਾਂ ਤੇ ਐਮਐਸਪੀ ਦੇਣੀ ਸੀ ਉਹ ਅੱਜ ਸਾਰੇ ਐਮਐਲਏ ਨੂੰ ਮੈਂ ਪੁੱਛਣਾ ਜਿਹੜੇ 95 96 ਐਮਐਲਏ ਹੋ ਗਏ ਨੇ ਅੱਜ ਪੁੱਛੋ ਤਾਂ ਆਪਣੇ ਸੀਐਮ ਨੂੰ ਅੱਜ ਜੇ ਲੋਕ ਇਹ ਪੁੱਛਣ ਕੱਲੇ ਕੱਲੇ ਲੋਕ ਇਹ ਤਾਂ ਜਿੱਤੇ ਹੋਏ ਆ ਇਹ ਤਾਂ ਜਿੱਤੇ ਹੋਏ ਆ ਤੁਹਾਡੇ ਚਤਾਏ ਹੋਏ ਆ ਅੱਜ ਇਹਨਾਂ ਨੂੰ ਘੇਰੋ ਅੱਜ ਇਹਨਾਂ ਨੂੰ ਪੁੱਛੋ ਵੀ ਹਰਿਆਣੇ ਵਾਲਿਆਂ ਨੇ ਤਾਂ ਕਰਤਾ ਭਾਈ ਤੁਸੀਂ ਆਮ ਆਦਮੀ ਪਾਰਟੀ ਵਾਲੇ ਕਿੱਥੇ ਹੋ ਕਿੱਥੇ ਗਵਾਚੇ ਹੋਏ ਹੋ ਜਿਵੇਂ ਤੁਸੀਂ ਸਾਡਾ ਵਿਰੋਧ ਕਰਦੇ ਸੀ ਜੀ ਵੈਲਕਮ ਆ ਤੁਹਾਡਾ ਵਿਰੋਧ ਕਰਨਾ ਪਰ ਅੱਜ ਜਦੋਂ ਹਰਿਆਣੇ ਨੇ ਕਰਕੇ ਦਿਖਾਤਾ ਕਿ ਅੱਜ ਆਮ ਆਦਮੀ ਪਾਰਟੀ ਦੇ ਐਮਐਲਏ ਨੂੰ ਲੀਡਰਾਂ ਨੂੰ ਇਹਨਾਂ ਨੂੰ ਮੰਤਰੀਆਂ ਨੂੰ ਐਮਪੀਆ ਨੂੰ ਅੱਜ ਇੱਕ ਹੋਰ ਮੈਂ ਨਾਲ ਕਹਿੰਦਾ ਇਹਨਾਂ ਨੂੰ ਤੁਸੀਂ ਪੁੱਛੋ ਇਹਨਾਂ ਦੇ ਘਰਾਂ ਵਿੱਚ ਜਾ ਕੇ ਹੋਰ ਮੈਨੂੰ ਇੱਕ ਦੁੱਖ ਦੀ ਸਭ ਤੋਂ ਵੱਡੀ ਗੱਲ ਮੈਂ ਜਦੋਂ ਤੱਕ ਮੈਂ ਸੰਸਦ ਵਿੱਚ ਮੈਂ ਕਦੇ ਵੀ ਇਹ ਹੋਇਆ ਨਹੀਂ ਸੀ ਚਾਹੇ ਮੈਂ ਸਭਾ ਸਾਲ ਸਭਾ ਸਾਲ ਕਿਸਾਨਾਂ ਦੇ ਬਰਾਬਰ ਜਨਾਬ ਜਿਨ੍ਹਾਂ ਚਿਰ ਮੈਂ ਧਰਨੇ ਤੇ ਬੈਠਾ ਰਿਹਾ ਸਭਾ ਸਾਲ ਇੱਕ ਵੀ ਲੀਡਰ ਜਿਹੜੇ ਅੱਜ ਜਿੰਨੇ ਵੀ ਐਮਪੀ ਨੇ ਜਿੰਨੇ ਵੀ ਇੱਕ ਨਹੀਂ ਕਿਸੇ ਨੇ ਇੱਕ ਨੇ ਵੀ ਅਪ ਸੈਸ਼ਨ ਸੀ ਰੋਜ਼ ਬਾਅਦ ਤਮਾਸ਼ਾ ਕਰਦੇ ਸੀ ਰੋਜ਼ ਬਾਅਦ ਤਮਾਸ਼ਾ ਕਰਦੇ ਸੀ ਇੱਕ ਕਾਂਗਰਸ ਪਾਰਟੀ ਦੇ ਇੱਕ ਆਮ ਆਦਮੀ ਪਾਰਟੀ ਦੇ ਐਮਪੀ ਨੇ ਸੰਸਦਾਂ ਦੇ ਹੱਕ 'ਚ ਇੱਕ ਮਿੰਟ ਲਈ ਵੀ ਕੋਈ ਗੱਲ ਕੀਤੀ ਪਾਰਲੀਮੈਂਟ 'ਚ ਕੀਤੀ ਪਾਰਲੀਮੈਂਟ 'ਚ ਦੱਸੋ ਇਹਨਾਂ ਨੂੰ ਪਹਿਲਾਂ ਪੁੱਛੋ ਕਿ ਕਿਉਂ ਭੇਜਿਆ ਤੁਨੂੰ ਕਿਸ ਲਈ ਭੇਜਿਆ ਪਾਰਲੀਮੈਂਟ 'ਚ ਇੱਕ ਵੀ ਵਿంటర్ ਸੈਸ਼ਨ 'ਚ ਇਹਨਾਂ 'ਚੋਂ ਐਮਪੀ ਆ ਜਿਹੜਾ ਉਹ ਨਹੀਂ ਬੋਲਿਆ ਇਹਦੂ ਤਾਂ ਚੰਗੀ ਆ ਹਰਸਮਰਤ ਕੌਰ ਉਹਨੂੰ ਟਾਈਮ ਮਿਲਿਆ ਉਹਨਾਂ ਨੇ ਗੱਲ ਕੱਲੀ ਨਹੀਂ ਉਹ ਕੀਤੀ ਕੀਤੀ ਆ ਜਿਨੇ ਹੁਣ ਕਦ ਕਵਾਂਗੇ ਕੀਤੀ ਦੂਜੇ ਪਾਸੇ ਆ ਲੀਡਰੋ ਪਖੰਡ ਨਾ ਕਰੋ ਅੱਜ ਡੱਲੇਵਾਲ ਸਾਹਿਬ ਆਪਣੀ ਜਾਨ ਨਾਲ ਖੇਡ ਰਹੇ ਆ ਤੁਸੀਂ ਮਖੌਲ ਫੋਟੋਆਂ ਖਚਾਉਣ ਰੋਜ਼ ਤੁਸੀਂ ਜਾਂਦੇ ਜੇ ਮਾੜੀ ਜੀ ਵੀ ਤੁਹਾਡੇ ਚ ਗੈਰਤ ਆ ਜੇ ਤੁਸੀਂ ਆਪਣੇ ਆਪ ਨੂੰ ਲੀਡਰ ਕਹਾਉਨੇ ਹੋ ਜੇ ਤੁਸੀਂ ਕਹਿੰਦੇ ਹੋ ਅਸੀਂ ਆਪੋਜੀਸ਼ਨ ਦੇ ਲੀਡਰ ਆ ਤਾਂ ਬੈਠੋ ਤਾਂ ਜਰਾ ਇਸ ਥੰਡ ਵਿੱਚ ਸੜਕ ਤੇ ਤੁਸੀਂ ਇੱਕ ਫੋਟੋ ਕਲਿੱਕ ਕਰਾ ਕੇ ਆਪਣੇ ਬੰਦੇ ਨੂੰ ਨਾਲ ਲਿਜਾ ਕੇ ਮੋਬਾਈਲ ਵਿੱਚ ਫੋਟੋ ਖਚਾਉਨੇ ਹੋ ਤੇ ਆ ਕੇ ਚੁੱਪ ਕਰਕੇ ਉਹਨੂੰ ਵੀਡੀਓ ਵਿੱਚ ਪਾ ਦਿੰਦੇ ਹੋ ਨਾ ਤੁਸੀਂ ਪਹਿਲਾਂ ਜਦੋਂ ਧਰਨਾ ਸੀ ਨਾ ਉਦੋਂ ਤੁਹਾਡੇ ਚ ਕੋਈ ਕਿਸੇ ਚ ਹਿੰਮਤ ਪਈ ਇੱਕ ਦਿਨ ਵੀ ਧਰਨੇ ਤੇ ਬੈਠਣ ਦੀ ਧੋਖੜ ਤਾਂ ਧਰਨੀ ਛੱਡੋ ਇਹ ਮਾਨ ਫਕਰ ਆ ਸਾਨੂੰ ਵੀ ਅਸੀਂ ਬੈਠਦੇ ਸਮਾ ਸਾਲ ਕਿਸਾਨਾਂ ਦੇ ਹੱਕ ਚ ਅੰਦਰ ਤਾਂ ਸਾਨੂੰ ਪਤਾ ਹੈ ਜੇ ਅਸੀਂ ਕਿਸਾਨਾਂ ਦੇ ਹੱਕ ਚ ਖੜੇ ਅੱਗੇ ਵੀ ਖੜਾਂਗੇ ਪਰ ਤੁਹਾਡਾ ਜਿਹੜਾ ਆ ਤੁਸੀਂ ਤਮਾਸ਼ਾ ਕਰ ਰਹੇ ਹੋ ਨਾ ਜੇ ਤੁਹਾਡੇ ਕਾਂਗਰਸ ਪਾਰਟੀ ਭਾਗ ਆਦਮੀ ਪਾਰਟੀ ਜੇ ਮਾੜੀ ਜੀ ਵੀ ਤੁਹਾਡੇ ਚ ਗੈਰਤ ਆ ਤਾਂ ਬੈਠੋ ਮੰਨ ਵਰਤੇ ਬਰਾਬਰ ਬੈਠੋ ਕੋ ਖਰਤਾਬ ਦੇ ਬਰਾਬਰ ਤੁਹਾਡਾ ਪ੍ਰਧਾਨ ਬੈਠੇ ਤੁਹਾਡਾ ਸੀਐਲਪੀ ਲੀਡਰ ਬੈਠੇ ਇੱਕ ਦਿਨ ਵੀ ਪਰ ਤੁਸੀਂ ਠੰਡੀਆਂ ਰਾਤਾਂ 'ਚ ਕਿੱਥੇ ਬੈਸ ਸਕਦੇ ਜੇ ਨਹੀਂ ਬੈਹ ਸਕਦੇ ਤਾਂ ਇਹ ਤਮਾਸ਼ਾ ਨਾ ਕਰੋ ਲੋਕ ਜਾਣਦੇ ਆ ਸਭ ਕੁਝ ਇੱਕ ਵਾਰ ਫੇਰ ਤੁਹਾਡਾ ਸਾਰਿਆਂ ਦਾ ਜਿੰਨੀਆਂ ਨੇ ਵੀ ਵੋਟਾਂ ਨੇ ਸਾਰੇ ਪੰਜਾਬ 'ਚ ਭਾਜਪੀ ਨੂੰ ਵੋਟ ਪਾਈ ਹੈ ਭਾਜਪੀ ਦੇ ਨਮਾਇੰਦਿਆਂ ਨੂੰ ਵੋਟ ਪਾਈ ਹੈ ਚਾਹੇ ਕੋਈ ਜਿੱਤਿਆ ਹੋਵੇ ਚਾਹੇ ਕੋਈ ਹਾਰਿਆ ਹੋਵੇ ਤੁਹਾਡਾ ਖਾਸ ਤੌਰ ਤੇ ਪੰਜਾਬ ਵਾਸੀਆਂ ਦਾ ਬਹੁਤ ਧੰਨਵਾਦ ਅਸੀਂ ਇਮਾਨਦਾਰੀ ਨਾਲ ਲੱਗੇ ਰਵਾਂਗੇ ਲੱਗੇ ਰਵਾਂਗੇ ਕਿ ਜਦੋਂ ਤੱਕ ਬੀਜੇਪੀ ਦੀ ਜਿੱਤ ਨਹੀਂ ਹੁੰਦੀ ਪੰਜਾਬ 'ਚ ਉਦੋਂ ਤੱਕ ਲੋਕਾਂ ਦੇ ਕੋਲੋਂ بار-बार ਅਸੀਂ ਹੱਥ ਜੋੜ ਕੇ ਬੋਧ ਮੰਗਦੇ ਰਵਾਂਗੇ ਚੜਕੀ ਦੀ ਪੰਜਾਬ ਦੀ ਡਵੈਲਪਮੈਂਟ ਨਹੀਂ ਹੋਰ ਕੋਈ ਨਹੀਂ ਕਰ ਸਕਦਾ ਨਾ ਫੇਰ ਕਹਿਦਾਂ ਹੋਰ ਕੋਈ ਨਹੀਂ ਕਰ ਸਕਦਾ ਤੇ ਸਾਰੇ ਹੀ ਮੇਰੇ ਜਿੱਤੇ ਹੋ ਜਿੰਨੇ ਵੀ ਕਾਰਪੋਰੇਸ਼ਨ ਦੀਆਂ ਇਲੈਕਸ਼ਨਾਂ ਜਿੱਤੇ ਆ ਜਿੰਨੇ ਵੀ ਸਾਡੇ ਰੂਰਲ ਹਾਂ ਕੇ ਜਿਹੜੀਆਂ ਛੋਟੇ ਛੋਟੇ ਸ਼ਹਿਰ ਨੇ ਕਸਵੇ ਆ ਉੱਥੇ ਵੀ ਬੀਜੇਪੀ ਨੇ ਆਪਣਾ ਖਾਤਾ ਖੋਲ੍ਹਿਆ ਮੈਂ ਉਹਨਾਂ ਨੂੰ ਵੀ ਬਹੁਤ-ਬਹੁਤ ਮੁਬਾਰਕਬਾਦਨਾ ਕਿ ਜਿਹੜੇ ਸਾਡੇ ਕੈਂਡੀਡੇਟ ਜਿੱਤ ਨਹੀਂ ਸਕੇ ਪਰ ਸਾਡੇ ਲਈ ਤੁਸੀਂ ਜਿੱਤੇ ਹੋਏ ਸਾਡੇ ਤੁਸੀਂਓ ਤੇ ਤੁਹਾਨੂੰ ਵੀ ਬਹੁਤ-ਬਹੁਤ ਮੁਬਾਰਕ